ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਦੇ ਯੁੱਗ ਵਿੱਚ ਪੁੱਤਾਂ ਤੇ ਧੀਆਂ ਵਿੱਚ ਕੋਈ ਫਰਕ ਨਹੀਂ, ਪਰ ਕੁਝ ਲੋਕਾਂ ਦੀ ਇੰਨੀ ਮਾੜੀ ਸੋਚ ਹੈ ਕਿ ਉਹ ਅੱਜ ਵੀ ਪੁੱਤਾਂ ਤੇ ਧੀਆਂ ਵਿੱਚ ਇੰਨਾ ਜ਼ਿਆਦਾ ਫਰਕ ਕਰਦੇ ਹਨ। ਸੋ ਅੱਜ ਮੈਂ ਉਹਨਾਂ ਧੀਆਂ ਬਾਰੇ ਕੁਝ ਕਹਿਣਾ ਚਾਹਾਂਗੀ। ਵੇ ਲੋਕੋ, ਵੇ ਲੋਕੋ, ਹੁਣ ਤਾਂ ਜ਼ੁਲਮ ਨੂੰ ਰੋਕੋ, ਨਾ ਮਾਰੋ ਵੇ ਨਾ ਮਾਰੋ, ਅਣਜੰਮੀਆਂ ਨਾ ਮਾਰੋ। ਜ਼ਮਾਨਾ ਵੀ ਅੱਜ ਬਦਲ ਗਿਆ, ਹੁਣ ਸੋਚਾਂ ਨੂੰ ਵੀ ਬਦਲੋ। ਮੁੰਡੇ ਹੀ ਸਿਰਫ ਹੁੰਦੇ ਸਹਾਰਾ, ਇਸ ਲੋਚਾਂ ਨੂੰ ਵੀ ਬਦਲੋ। ਆਓ ਰਲ ਕੇ ਸਾਰੇ ਆਪਾਂ ਅੱਜ ਨਵੀਂ ਚਲਾਈਏ ਲੀਹ, ਅੱਜ ਪੁੱਤਾਂ ਬਰਾਬਰ ਧੀ ਵੇ ਲੋਕੋ, ਅੱਜ ਪੁੱਤਾਂ ਬਰਾਬਰ ਧੀ। ਜੇ ਨਾਨੀ ਵੀ ਪਾਪ ਕਮਾਉਂਦੀ, ਫਿਰ ਜੱਗ ਤੇ ਮਾਂ ਤੂੰ ਕਿੱਦਾਂ ਆਉਂਦੀ? ਜੇ ਨਾਨੀ ਵੀ ਪਾਪ ਕਮਾਉਂਦੀ, ਫਿਰ ਜੱਗ ਤੇ ਮਾਂ ਤੂੰ ਕਿੱਦਾਂ ਆਉਂਦੀ? ਜੇ ਦਾਦੀ ਵੀ ਭੂਆ ਨਾ ਜੰਮਦੀ, ਦੁੱਖ ਸੁੱਖ ਕਿਸ ਨੂੰ ਆਖ ਸੁਣਾਉਂਦੀ? ਜੰਮਣ ਸਮੇਂ ਕੋਈ ਫਰਕ ਨਾ ਹੁੰਦਾ, ਇੱਕੋ ਜਿੰਨਾ ਦਰਦ ਏ ਹੁੰਦਾ। ਪੁੱਤਾਂ ਤੇ ਧੀਆਂ ਨੇ ਦੋਵੇਂ ਇੱਕੋ ਰੱਬ ਦੇ ਜੀ, ਅੱਜ ਪੁੱਤਾਂ ਬਰਾਬਰ ਧੀ ਵੇ ਲੋਕੋ, ਅੱਜ ਪੁੱਤਾਂ ਬਰਾਬਰ ਧੀ। ਪੜ੍ਹ ਲਿਖ ਕੇ ਕੁੜੀ ਆਪ ਕਮਾਵੇ, ਵੱਡੇ ਵੱਡੇ ਅਹੁਦਿਆਂ ਤੇ ਜਾਵੇ, ਹਰ ਕੰਮ ਦੇ ਵਿੱਚ ਹਿੱਸਾ ਪਾਵੇ, ਘਰ ਸੰਸਾਰ ਦੋਵੇਂ ਚਲਾਵੇ। ਹਰ ਖੇਤਰ ਦੇ ਮਰਦਾਂ ਦੇ ਮੋਢੇ ਦੇ ਨਾਲ ਮੋਢਾ ਲਾਵੇ। ਮੁੰਡਿਆਂ ਤੇ ਕੁੜੀਆਂ ਵਿੱਚ ਦੱਸੋ ਅੱਜ ਫਰਕ ਏ ਕੀ? ਅੱਜ ਪੁੱਤਾਂ ਬਰਾਬਰ ਧੀ ਵੇ ਲੋਕੋ, ਅੱਜ ਪੁੱਤਾਂ ਬਰਾਬਰ ਧੀ। ਹਰ ਖੇਤਰ ਵਿੱਚ ਅੱਜ ਕੁੜੀਆਂ ਭਾਰੀਆਂ, ਵੱਡੀਆਂ ਮੱਲਾਂ ਇਹਨਾਂ ਨੇ ਮਾਰੀਆਂ। ਇਤਿਹਾਸ ਫਰੋਲੋ ਤੇ ਵੇਖੋ ਕੁੜੀਆਂ ਦੀਆਂ ਜ਼ਰਾ ਕਾਰਗੁਜ਼ਾਰੀਆਂ। ਮਾਈ ਭਾਗੋ, ਰਾਣੀ ਝਾਂਸੀ, ਇਹ ਵੀ ਤਾਂ ਕੁੜੀਆਂ ਸੀ। ਅੱਜ ਪੁੱਤਾਂ ਬਰਾਬਰ ਧੀ ਵੇ ਲੋਕੋ, ਅੱਜ ਪੁੱਤਾਂ ਬਰਾਬਰ ਧੀ। ਮਤ ਸਮਝਿਓ ਕੁੜੀ ਸਿਰਫ ਅੱਜ ਨੂੰਹ, ਸੱਸ ਜਾਂ ਨਨਾਣ ਏ। ਕੁੜੀਆਂ ਦੀ ਵੀ ਜੱਗ ਤੇ ਇੱਕ ਵੱਖਰੀ ਪਛਾਣ ਏ। ਧੀ ਹੁੰਦੀ ਏ ਰੁੱਖ ਬਰਾਬਰ, ਇਹ ਸਮਝੇ ਦੁੱਖ ਸੁੱਖ ਬਰਾਬਰ। ਰੁੱਖ ਲਗਾਈਏ, ਧੀ ਬਚਾਈਏ, ਅਜੋਕੇ ਸਮੇਂ ਦੀ ਇਹੋ ਤਰਜੀਹ। ਅੱਜ ਪੁੱਤਾਂ ਬਰਾਬਰ ਧੀ ਵੇ ਲੋਕੋ, ਅੱਜ ਪੁੱਤਾਂ ਬਰਾਬਰ ਧੀ। ਅੱਜ ਪੁੱਤਾਂ ਬਰਾਬਰ ਧੀ ਵੇ ਲੋਕੋ, ਅੱਜ ਪੁੱਤਾਂ ਬਰਾਬਰ ਧੀ। ਧੰਨਵਾਦ।